ਹਾਂਜੀ, ਕਿੱਦਾਂ, ਕੀ ਕਰ ਰਹੇ ਹੋ?
ਹੂੰ
ਹਰ ਵੇਲੇ ਮੋਬਾਈਲ ਤੇ ਲੱਗੇ ਹੁੰਦੇ ਜਦੋਂ ਆਓ ਤੁਹਾਡੇ ਕੋਲ।
ਯਾਰ, ਪਰਿਵਾਰ 'ਚ ਬਹਿ ਕੇ ਦੇਖਣ ਵਾਲੀ ਵੀਡੀਓ ਦੇਖਣ ਡਿਆ, ਦੇਖ ਕਿੰਨੀ ਯਾਰ ਹੱਸਣਾ ਸਿਹਤ ਲਈ ਬਹੁਤ ਵਧੀਆ ਹੁੰਦਾ, ਵਧੀਆ comedy ਲੱਗੀ ਦੇਖ।
ਹਰ ਵੇਲੇ comedy ਨਹੀਂ ਹੈ। ਇਹ ਜਿਹੜਾ ਹਫਤਾ ਚੱਲ ਰਿਹਾ ਨਾ, ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਯਾਦ ਵਿੱਚ ਸਮਾਗਮ ਕਰਾਏ ਜਾਂਦੇ ਨੇ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਆਪਾਂ ਕੀ ਕੀਤਾ? ਆਪਾਂ ਨੂੰ ਵੀ ਕੋਈ ਕਰਨਾ ਚਾਹੀਦਾ ਕਿ ਨਹੀਂ?
ਹਾਂ ਲੈ, ਮੈਨੂੰ ਪਹਿਲਾਂ ਨਹੀਂ ਦੱਸਿਆ। ਹਾਂ ਹੈਲੋ, ਹਾਂਜੀ ਕੈਟਰ, ਹਾਂਜੀ ਕੈਟਰਿੰਗ ਵਾਲੇ ਬੋਲ ਰਹੇ ਹੋ? ਮੇਰੇ ਬੇਟੇ ਦੇ ਵਿਆਹ 'ਤੇ ਆਏ ਸੀ ਨਾ ਭਾਜੀ, ਤੁਸੀਂ ਜਦੋਂ ਜਲੇਬੀਆਂ ਬਣਾਈਆਂ ਨਾ, ਸਾਡਾ ਸਾਰੇ ਬਰਾਤੀ ਐਂ ਉਂਗਲਾਂ ਚੱਟਦੇ ਸੀਗੇ। ਚਲੋ ਛੱਡੋ, ਆਪਾਂ ਨਾ ਜੋੜ ਮੇਲੇ 'ਤੇ ਨਾ ਜਲੇਬੀਆਂ ਦਾ ਲੰਗਰ ਲਾਣਾ, ਸਵੇਰੇ ਸ਼ੁਰੂ ਕਰਨਾ, ਸ਼ਾਮ ਤੱਕ ਲੰਗਰ ਅਟੁੱਟ ਵਰਤਣਾ ਚਾਹੀਦਾ ਜਲੇਬੀਆਂ ਦਾ, ਖਤਮ ਨਹੀਂ ਹੋਣੀ ਚਾਹੀਦੀ ਜਲੇਬੀਆਂ। ਅੱਛਾ ਯਾਦ ਰੱਖੀ, ਆ ਜਾਓ ਫਿਰ ਆਪਾਂ ਸਲਾਹ ਕਰਦੇ ਹਾਂ, ਜਿੰਨੇ ਪੈਸੇ ਲੱਗਣ ਕੋਈ ਗੱਲ ਨਹੀਂ ਯਾਰ, ਆ ਜਾਓ ਆ ਜਾਓ। ਬਸ।
ਸ਼ਹੀਦੀ ਜੋੜ ਮੇਲਾ ਤੇ ਤੁਸੀਂ ਜਲੇਬੀਆਂ ਦਾ ਲੰਗਰ ਲਗਾਓਗੇ। ਯਾਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਅਸੀਂ ਲੋਕ ਕਿਉਂ ਇੱਦਾਂ ਦਾ ਸੋਚਦੇ ਹਾਂ, ਕਿੱਦਾਂ ਦਾ ਕੰਮ ਕਰਦੇ ਹਾਂ ਕਿ ਜਲੇਬੀਆਂ ਦਾ ਲੰਗਰ।
ਮੈਂ ਵੀ ਤਾਂ ਤਾਂ ਹੀ ਜਲੇਬੀਆਂ ਕਿਹਾ, ਮੈਂ ਲੰਗਰ ਦੇਖੇ ਤਾਂ ਤਾਂ ਕਰਦਾ ਪਿਆ ਨਾ।
ਪਰ ਇਹ ਤੇ ਯਾਰ ਕਿੱਦਾਂ ਦਾ ਮੌਕਾ ਵਾ, ਤੁਸੀਂ ਦੇਖੋ ਇੱਥੇ ਮਿੱਠੇ ਦੇ ਲੰਗਰ ਥੋੜ੍ਹਾ ਲਾਉਣੇ ਚਾਹੀਦੇ ਨੇ।
ਗੱਲ ਬਿਲਕੁਲ ਠੀਕ ਕਹਿ ਰਿਹਾ ਜੀ। ਛੋਟੀ ਛੋਟੀ ਨੰਨੀਆਂ ਜਾਨਾਂ ਗੁਰੂ ਸਾਹਿਬ ਨੇ ਆਪਣਾ ਸਰਬੰਦ ਵਾਰਤਾ ਹੈ ਆਪਣੇ ਦੇਸ਼ ਨੂੰ ਬਚਾਉਣ ਵਾਸਤੇ, ਆਪਣੀਆਂ ਕੌਮ ਨੂੰ ਬਚਾਉਣ ਵਾਸਤੇ। ਤੇ ਆਪਾਂ ਦੇਖੋ ਕਿਸੇ ਘਰ ਬਜ਼ੁਰਗ ਦੀ ਡੈਥ ਹੁੰਦੀ ਨਾ, ਤੇ ਉਹ ਵੀ ਸੋਚ ਕੇ ਕਿ ਮਤਲਬ ਕਿ ਆਪਾਂ ਮੈਨੂੰ ਵੱਡੇ ਕਰਨਾ ਤੇ ਮਿੱਠਾ ਵਰਤਾਣਾ ਚਾਹੀਦਾ ਕਿ ਨਹੀਂ ਵਰਤਾਣਾ ਚਾਹੀਦਾ। ਜੋੜ ਮੇਲੇ ਦੇ ਵਿੱਚ ਵਾਕਈ ਜਲੇਬੀਆਂ ਲੰਗਰ ਲੱਗਦੇ ਨਹੀਂ ਲੱਗਣੇ ਚਾਹੀਦੇ। ਤੇਰੀ ਗੱਲ ਠੀਕ ਹੈ, ਤੂੰ ਮੇਰੀ ਅੱਖਾਂ ਖੋਲ੍ਹਤੀਆਂ ਯਾਰ।
ਤੇ ਦੋਸਤੋ, ਜੇ ਆਪਾਂ ਕੁਛ ਆਪਣੀ ਕਮਾਈ ਚੋਂ ਕੁਛ ਕੱਢਣਾ ਹੀ ਚਾਹੁੰਦੇ ਹਾਂ, ਇਸ ਹਫਤੇ 'ਚ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਤੇ ਸਾਡੀ ਸਲਾਹ ਹੈ, ਬਾਕੀ ਤੁਸੀਂ ਆਪ ਕਰਨਾ, ਕਿ ਜਿਹੜੇ ਗਰੀਬ ਬੱਚੇ ਨੇ, ਜਿਹੜੇ ਪੜ੍ਹ ਨਹੀਂ ਪਾਉਂਦੇ, ਜਿਹੜੇ ਗਰੀਬ ਬੱਚੇ ਜਿਨ੍ਹਾਂ ਕੋਲ ਕੁਝ ਖਾਣ ਵਾਸਤੇ ਨਹੀਂ ਹੈ, ਜਾਂ ਜਿਹੜੇ ਗਰੀਬ ਬੱਚੇ ਜਿਨ੍ਹਾਂ ਕੋਲ ਕੱਪੜੇ ਨਹੀਂ ਹੈ, ਤੁਸੀਂ ਉਹਨਾਂ ਦਾ ਭਲਾ ਕਰੋ, ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਦਾ ਖਰਚਾ ਉਠਾਓ।
ਜਾਂ ਕੋਈ ਗਰੀਬ ਹੈ, ਉਹਦੇ ਕੋਈ ਇਲਾਜ ਵਾਸਤੇ ਪੈਸੇ ਨਹੀਂ ਹੈਗੇ, ਹਸਪਤਾਲਾਂ 'ਚ ਜਾ ਕੇ ਪੁੱਛੋ, ਮਰਦੇ ਪਏ ਵਿਚਾਰੇ। ਇਸ ਹਫਤੇ ਦੇ ਵਿੱਚ ਤੁਸੀਂ ਉੱਥੇ ਦਾਨ ਕਰ ਦਿਓ ਜਾ ਕੇ।
ਦੋਸਤੋ, ਇਹ ਜਲੇਬੀਆਂ ਦਾ ਲੰਗਰ ਨਾ ਲਾਇਆ ਕਰੋ।
ਆਪਾਂ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜੋੜ ਮੇਲੇ ਉਹਨਾਂ ਦੀ ਯਾਦ ਦੇ ਵਿੱਚ ਲਾਓ, ਪਰ ਜਲੇਬੀਆਂ ਨਾ ਵਰਤਾਓ, ਮੂੰਹ ਮਿੱਠਾ ਨਾ ਕਰਾਓ, ਲੰਗਰ ਲਾਓ।